ਪਿੰਡ ਦੇ ਮੋਹਤਬਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਪ੍ਰੋਗਰਾਮ ਤੁਸੀਂ ਬਹੁਤ ਵਧੀਆ ਅਰੇਂਜ ਕੀਤਾ ਔਰ ਵਧੀਆ ਵਧੀਆ ਤੁਸੀਂ ਇੱਕ ਮੈਸੇਜ ਜੋ ਸਮਾਜ ਨੂੰ ਦੇਣਾ ਚਾਹੀਦਾ, ਉਹ ਤੁਸੀਂ ਦੇ ਰਹੇ ਜੇ। ਮੇਰੇ ਤੋਂ ਪਹਿਲਾਂ ਬੋਲ ਕੇ ਗਏ ਮੈਡਮ, ਬੜਾ ਵਧੀਆ ਬੋਲ ਰਹੇ ਸੀ, ਲੇਕਿਨ ਭਾਵੁਕ ਹੋ ਰਹੇ। ਕੋਈ ਭਾਵੁਕ ਹੋਣ ਦੀ ਲੋੜ ਨਹੀਂ, ਕੋਈ ਨਹੀਂ, ਬੜਾ ਕੁਝ ਸਾਡੇ ਕੋਲ, ਬਹੁਤ ਕੁਝ ਹੈ ਮੈਡਮ। ਲਾਗੇ ਤੁਹਾਡੇ ਸਕੂਲ ਸ਼ੇਖੂਪੁਰ, ਕਿਤੇ ਟਾਈਮ ਕੱਢ ਕੇ ਜਾ ਕੇ ਦੇਖਿਓ, ਪੂਰੇ ਜ਼ਿਲ੍ਹੇ ਦਾ ਨੰਬਰ 1 ਸਕੂਲ ਹੈ ਉਹ। ਉਹ ਵੀ ਕਿਸੇ ਨੇ ਬੇੜਾ ਚੁੱਕਿਆ ਸੀ, ਕਿਸੇ ਨੇ ਆਪਣੇ ਮੋਢਿਆਂ ਤੇ ਜ਼ਿੰਮੇਵਾਰੀ ਲਈ ਸੀ ਤੇ ਸਕੂਲ ਨੂੰ ਨੰਬਰ 1 ਦਾ ਜ਼ਿਲ੍ਹੇ 'ਚੋਂ ਬਣਿਆ ਹੈ। ਤੇ ਕੋਈ ਗੱਲ ਨਹੀਂ, ਜ਼ਰੂਰੀ ਨਹੀਂ ਅਸੀਂ ਵੀ ਸਕੂਲ ਦੀ ਆਉਣ ਵਾਲੀ ਗ੍ਰਾਂਟ ਵਰਤ ਸਕਦੇ ਹਾਂ, ਸਾਡੇ ਕੋਲ ਹੋਰ ਬੜੇ ਰਸਤੇ ਨੇ। ਇੱਕ ਮਨਰੇਗਾ ਸਕੀਮ ਤਹਿਤ ਅਸਾਂ ਪਿੰਡ ਦੀ, ਸੌਰੀ, ਸਕੂਲ ਦੀ ਆਪਾਂ ਚਾਰ ਦੀਵਾਰੀ ਬਣਾ ਸਕਦੇ ਹਾਂ, ਆਪਾਂ ਬਿਲਡਿੰਗ ਬਣਾ ਸਕਦੇ ਹਾਂ, ਆਪਾਂ ਹੋਰ ਵੀ ਕਈ ਕੰਮ ਸਕੂਲ ਦੇ ਵਿੱਚ ਕਰ ਸਕਦੇ ਹਾਂ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਮੈਂ ਮੰਡੇ ਨੂੰ ਬੁਲਾਉਣਾ ਵਾ ਜਿਹੜਾ ਵੀ ਤੁਹਾਡੇ ਪਿੰਡ ਡਿਊਟੀ ਤੇ ਮਨਰੇਗਾ ਸੈਕਟਰੀ ਹੋਊਗਾ। ਮਨਰੇਗਾ ਦੇ ਵਿੱਚੋਂ ਤੁਸੀਂ ਆਪਣੇ ਪਿੰਡ ਸਕੂਲ ਦੇ ਵਿੱਚ ਕਰੋੜਾਂ ਰੁਪਈਆ ਵੀ ਲਾ ਸਕਦੇ ਜੀ, ਪਰ ਇੱਕ ਮੇਨ ਇੱਕ ਮੋਢੀ, ਇੱਕ ਭਰਾ ਦੀ, ਕਿਸੇ ਦੀ ਵੀ ਜ਼ਿੰਮੇਵਾਰੀ ਲਾਓ ਵੀ ਜਿਹੜਾ ਇਸ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਏ ਔਰ ਇੱਕ ਉਹਨੂੰ ਆਪਣੀ ਡਿਊਟੀ ਸਮਝੇ ਵੀ ਸਵੇਰ ਤੋਂ ਲੈ ਕੇ ਮੈਂ ਸ਼ਾਮ ਤੱਕ ਮੈਂ ਸਕੂਲ ਵਾਸਤੇ ਕੁਝ ਨਾ ਕੁਝ ਕਰਨਾ ਹੈ। ਮੈਂ ਕਾਫੀ ਪਿੰਡਾਂ ਦੇ ਸਰਪੰਚਾਂ ਨੂੰ ਮੈਸੇਜ ਵੀ ਲਾਇਆ ਸੀ ਵੀ ਸਾਨੂੰ ਸਕੂਲ ਦੇ ਵਿੱਚ, ਕਬਰਸਤਾਨ ਦੇ ਵਿੱਚ, ਗੁਰੂ ਘਰ ਦੇ ਵਿੱਚ, ਡਿਸਪੈਂਸਰੀ ਦੇ ਵਿੱਚ ਔਰ ਸਾਂਝੇ ਕੰਮਾਂ ਦੇ ਵਿੱਚ ਕੰਮ ਕਰਨਾ ਚਾਹੀਦਾ। ਪਤਾ ਨਹੀਂ ਕਿਉਂ ਪੋਲੀਟੀਕਲ ਪਾਰਟੀਆਂ, ਜਿਹੜੀ ਜਿਹੜੀ ਵੀ ਪਾਰਟੀ ਨਾਲ ਮੇਰੇ ਕੋਲ ਸੰਬੰਧਿਤ ਨੇ, ਕਿਉਂ ਇਹ ਸੋਚਦੇ ਨੇ ਵੀ ਸ਼ਾਇਦ ਜੇ ਸਰਕਾਰ ਦੂਸਰੀ ਹੈ ਤੇ ਕੰਮ ਹੋ ਜਾਏਗਾ, ਸ਼ਾਇਦ ਉਹਨਾਂ ਦੇ ਖਾਤੇ ਦੇ ਵਿੱਚ ਪੈ ਜਾਏਗਾ। ਇਹ ਬੜੀ ਵੱਡੀ ਕਮੀ ਹੈ। ਇਸ ਕਮੀ ਨੂੰ ਮੈਂ ਕੋਸ਼ਿਸ਼ ਕਰੂੰਗਾ, ਇਹਨੂੰ ਕਮੀ ਨੂੰ ਅਸੀਂ ਜਿੰਨਾ ਵੀ ਦੂਰ ਕਰ ਸਕੀਏ। ਵੇਖੋ, ਸਾਰੀ ਨਹੀਂ ਕਰ ਸਕਦੇ, ਕਿਉਂਕਿ 75 ਸਾਲਾਂ ਦਾ ਸਿਸਟਮ ਵਿਗੜਿਆ ਹੈ। 75 ਸਾਲਾਂ ਦੇ ਵਿੱਚ ਦੋ ਪਾਰਟੀਆਂ ਨੇ ਰਾਜ ਕੀਤਾ ਪੰਜਾਬ ਤੇ, ਕਾਂਗਰਸ ਪਾਰਟੀ, ਅਕਾਲੀ ਦਲ ਪਾਰਟੀ। ਇਹਨਾਂ ਨੇ ਰਾਜ ਕੀਤਾ ਔਰ ਇਹਨਾਂ ਨੇ ਪਿੰਡਾਂ ਦਾ ਔਰ ਸਿਸਟਮ ਦਾ ਐਸਾ ਘਾਣ ਕਰਤਾ ਵੀ ਉਹ ਦੋਵਾਂ ਚੌਵਾਂ ਸਾਲਾਂ ਦੇ ਵਿੱਚ ਸੁਧਰਨਾ ਨਹੀਂ ਹੈ, ਉਹਨੂੰ ਕਈ ਸਾਲ ਲੱਗਣੇ ਨੇ। ਲੇਕਿਨ ਮੈਂ ਕੋਸ਼ਿਸ਼ ਕਰੂੰਗਾ, ਥੋੜ੍ਹੇ ਦਿਨਾਂ ਤੋਂ ਪਿੰਡਾਂ ਦੇ ਉੱਤੇ ਪ੍ਰਬੰਧਕ ਲੱਗੇ ਨੇ, ਇਹਨਾਂ ਦੇ ਕਾਂਗਰਸ ਦੇ 5 ਸਾਲ ਪੂਰੇ ਹੋ ਗਏ ਨੇ, ਇਸ ਕਰਕੇ ਪ੍ਰਬੰਧਕ ਲੱਗੇ ਨੇ। ਮੇਰੇ ਕੋਲ ਜੋ ਕੁਝ ਵੱਧ ਤੋਂ ਵੱਧ ਹੋ ਸਕਿਆ, ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ ਜੋ ਕੁਝ ਮੈਂ ਕਰ ਸਕਿਆ, ਮੈਂ ਵੱਧ ਤੋਂ ਵੱਧ ਕਰੂੰਗਾ।
ਬੜੀ ਸਤਿ ਸ਼੍ਰੀ ਅਕਾਲ।
ਅੱਜ ਆਪਾਂ ਇਹਨਾਂ ਨੂੰ, ਸਰ ਨੂੰ ਸੱਦਿਆ ਇੱਥੇ ਤਾਂ ਕਿ ਘਰ ਆ ਕੇ ਪਤਾ ਲੱਗਦਾ ਹੈ ਕਿ ਕੀ ਕਮੀਆਂ ਹੈ ਸਾਡੇ ਕੋਲ, ਕੀ ਹੈ ਤੇ ਕੀ ਨਹੀਂ ਹੈ, ਕੀ ਸਾਡੇ ਕੋਲ ਹੈ ਜਿਹੜਾ ਅਸੀਂ ਚੰਗਾ ਨਹੀਂ ਵਰਤਦੇ ਤੇ ਕੀ ਸਾਡੇ ਕੋਲ ਨਹੀਂ ਹੈ ਜਿਹੜਾ ਇਹਨਾਂ ਨੇ ਸਾਨੂੰ ਲੈ ਕੇ ਦੇਣਾ। ਠੀਕ ਹੈ, ਹੁਣ ਬੱਚੇ ਬੈਠੇ ਆ, ਤੁਹਾਨੂੰ ਪਤਾ ਸਾਡੇ ਕੋਲ ਮੇਨ ਜਿਹੜਾ ਪ੍ਰੋਬਲਮ ਹੈ ਰਸਤੇ ਦੀ ਹੈ ਕਿ ਬਾਰਿਸ਼ ਹੋ ਜੇ ਸਾਡੇ ਬੱਚੇ ਬਾਥਰੂਮ ਨਹੀਂ ਜਾ ਸਕਦੇ, ਸਾਰੇ ਪਾਸੇ ਚਿੱਕੜ ਹੀ ਚਿੱਕੜ ਹੋ ਜਾਂਦਾ ਹੈ। ਕਮਰੇ ਨਹੀਂ ਹੈਗੇ ਬਹਿਣ ਨੂੰ, ਜੇ ਕਮਰੇ ਹੈ ਉਹਨਾਂ ਦੀ ਕਦੇ ਰਿਪੇਅਰ ਹੀ ਨਹੀਂ ਹੋਈ। ਉਹ ਪਤਾ ਨਹੀਂ ਕਿਹੜੀ ਕਿਹੜੀ ਸਦੀਆਂ ਦੇ ਕਮਰੇ ਆ ਸਾਡੇ ਕੋਲ ਜਿਹੜੇ ਬਣੇ ਹੋਏ ਆ, ਨਾ ਹੀ ਉਹਨਾਂ ਨੂੰ ਢਾਉਣ ਜੋਗੇ ਆ, ਨਾ ਰੱਖਣ ਜੋਗੇ ਆ। ਤੇ ਬਿਲਡਿੰਗ ਸਾਡੀ ਅਪਰੂਵ ਹੋਈ ਹੈ, ਪਤਾ ਨਹੀਂ ਕਿਉਂ ਗ੍ਰਾਂਟ ਨਹੀਂ ਆ ਰਹੀ। ਚਾਰ ਦੀਵਾਰੀ ਅਪਰੂਵ ਹੋਈ ਹੈ, ਕੁਛ ਅਪਰੂਵ ਹੋ ਜਾਂਦਾ ਪਰ ਉਹ ਮਿਲਦਾ ਹੀ ਨਹੀਂ ਸਾਨੂੰ। ਮੇਨ ਸਾਨੂੰ ਪ੍ਰੋਬਲਮ ਇਹ ਹੈ ਕਿ ਸਾਡੇ ਕੋਲ ਪੈਸੇ ਦੀ ਬੜੀ ਕਮੀ ਹੈ। ਬਾਕੀ ਆਲੇ ਦੁਆਲੇ ਇਲਾਕੇ 'ਚ ਵੇਖਦੇ ਹਾਂ ਕਿ NRIs ਵੱਲੋਂ ਬੜੀ ਮਦਦ ਕੀਤੀ ਜਾਂਦੀ ਹੈ, ਇਸ ਇਲਾਕੇ 'ਚ ਇਹ ਵੀ ਬੜੀ ਕਮੀ ਹੈ।
ਸਭ ਤੋਂ ਪਹਿਲਾਂ ਜੀ ਪਿੰਡ ਸ਼ੰਕਰਪੁਰਾ ਦੇ ਸੀਨੀਅਰ ਸੈਕੰਡਰੀ ਸਕੂਲ ਦੀ ਸਾਰੀ ਟੀਮ, ਪ੍ਰਿੰਸੀਪਲ ਸਾਹਿਬਾਨ, ਸਾਰਾ ਸਟਾਫ, ਬੱਚੇ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਅੱਜ ਸਕੂਲ ਦੇ ਵਿੱਚ ਪੌਦੇ ਲਾਉਣ ਦਾ। ਔਰ ਬੱਚਿਆਂ ਨੇ ਬੜੇ ਖੁਸ਼ੀ ਖੁਸ਼ੀ ਪੌਦੇ, ਅਗਾਂਹ ਵਧੂ ਸੋਚ ਬੱਚੇ ਜਿਹੜੇ, ਜਿਨ੍ਹਾਂ ਨੇ ਆਪ ਪੌਦੇ ਲਏ ਨੇ ਔਰ ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਪੌਦੇ ਨੂੰ ਪਾਲਣ ਦੀ ਜ਼ਿੰਮੇਵਾਰੀ ਲਵਾਂਗੇ ਔਰ ਪੌਦੇ ਨੂੰ ਪੂਰਾ ਤਿਆਰ ਕਰਕੇ ਹਰ ਮਹੀਨੇ, ਹਰ ਮਹੀਨੇ ਦੇ ਵਿੱਚ ਅਸੀਂ ਗਰੁੱਪ ਸਿਸਟਮ ਇੱਕ ਤਿਆਰ ਕੀਤਾ ਪ੍ਰਿੰਸੀਪਲ ਸਾਹਿਬ ਨੇ, ਸਟਾਫ ਨੇ, ਕਿ ਹਰ ਮਹੀਨੇ ਦੇ ਵਿੱਚ ਪੌਦੇ ਦੀ ਫੋਟੋ ਪਾਇਆ ਕਰਾਂਗੇ। ਬੜਾ ਮੈਂ ਧੰਨਵਾਦ ਕਰਦਾ ਪ੍ਰਿੰਸੀਪਲ ਸਾਹਿਬ ਦਾ, ਜਿਨ੍ਹਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਹੈ, ਸਰਦਾਰ ਵੀਰ ਰਵਿੰਦਰਜੀਤ ਸਿੰਘ ਪੰਨੂ। ਸਾਡੇ ਅੱਜ ਸਮਾਜ ਨੂੰ, ਸਾਡੇ ਪਿੰਡਾਂ ਨੂੰ, ਸਾਡੇ ਪੰਜਾਬ ਨੂੰ ਅੱਜ ਲੋੜ ਹੈ, ਕਿਉਂਕਿ ਗਰਮੀ ਬਹੁਤ ਹੈ, ਆਕਸੀਜਨ ਦੀ ਵੀ ਥੋੜ੍ਹੇ ਸਮੇਂ ਤੱਕ ਪ੍ਰੋਬਲਮ ਹੋਰ ਵੱਧ ਸਕਦੀ ਹੈ, ਕਿਉਂਕਿ ਬੂਟੇ ਘਟ ਰਹੇ ਨੇ ਤੇ ਸਾਡੀ ਲੋੜ ਵੱਧ ਰਹੀ ਹੈ। ਮੈਂ ਪਿੰਡਾਂ ਦੇ ਵਿੱਚ ਜਾ ਕੇ ਵੀ ਪ੍ਰੇਰਿਤ ਕਰ ਰਿਹਾ। ਹੁਣ ਮੈਂ ਆਪਣੇ ਮੈਸੇਜ ਰਾਹੀਂ ਵੀ ਪਿੰਡਾਂ ਦੇ ਵਿੱਚ, ਸੋਸ਼ਲ ਮੀਡੀਆ ਰਾਹੀਂ ਵੀ, ਮੀਡੀਆ ਰਾਹੀਂ ਵੀ ਮੈਸੇਜ ਲਾਇਆ ਸੀ ਕਿ ਜਿਹੜੇ ਵੀ ਭਰਾ ਦੇ ਟਿਊਬਵੈੱਲ ਨੇ, ਮੋਟਰਾਂ ਨੇ, ਕਨੈਕਸ਼ਨ ਨੇ, ਉਹਨਾਂ ਕਨੈਕਸ਼ਨ ਦੇ ਉੱਤੇ ਪੰਜ ਪੰਜ ਬੂਟੇ ਜ਼ਰੂਰ ਲਾਉਣ, ਤਾਂ ਜੋ ਅਸੀਂ ਹਰਿਆ ਭਰਿਆ ਪੰਜਾਬ ਨੂੰ ਦੁਬਾਰਾ ਬਣਾ ਸਕੀਏ। ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਆਉਣੀਆਂ ਨੇ, ਉਹਨਾਂ ਨਾਲ ਸਾਨੂੰ ਬਾਅਦ 'ਚ ਸਾਹਮਣਾ ਨਾ ਕਰਨਾ ਪਵੇ। ਪਹਿਲੋਂ ਹੀ ਅਸੀਂ ਪੌਦੇ ਲਾ ਕੇ ਆਪਣੇ ਆਉਣ ਵਾਲੇ ਪੀੜ੍ਹੀ ਨੂੰ, ਆਉਣ ਵਾਲੇ ਬੱਚਿਆਂ ਨੂੰ ਕੁਝ ਨਾ ਕੁਝ ਸਿਰਜ ਕੇ ਜ਼ਰੂਰ ਦਈਏ।